ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੇ ਹਿੱਤਾਂ ਦਾ ਸੌਦਾ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਹਿੱਤਾਂ ਦਾ ਸੌਦਾ ਕਰਨ ਵਾਲੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਪਾਣੀ ਦਾ ਸੌਦਾ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਜੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇਗੀ ਤੇ ਭਾਰਤੀ ਜਨਤਾ ਪਾਰਟੀ ਕਰੇਗੀ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰੇਗੀ ਤੇ ਬੀਜੇਪੀ ਕਰੇਗੀ।
ਇਕੱਠ ਕਾਹਦਾ ਇਹ? ਇਹ ਚਾਰ ਟੋਟਰੂ ਇੱਥੇ ਆ ਕੇ ਸੋਚਦੇ ਕਿਤੇ ਬੀਜੇਪੀ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ।
ਔਰ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂਗਾ ਕਿਸੇ ਸੂਬੇ ਨੂੰ ਦੇਣ ਵਾਸਤੇ।
ਇਹ ਐਡਮਿਨਿਸਟਰ ਪ੍ਰਸ਼ਾਸਨ ਦੇ ਨਾਲ ਰਲ ਕੇ ਸ਼ਰਮ ਕਰਨੀ ਚਾਹੀਦੀ ਆ।
ਅਸੀਂ ਕਿਸੇ ਨੂੰ ਵਾਧੂ ਪਾਣੀ ਨਹੀਂ ਦੇ ਸਕਦੇ, ਸਾਡੇ ਆਲਰੇਡੀ ਪਾਣੀ ਦਾ ਲੈਵਲ ਥੱਲੇ ਜਾ ਚੁੱਕਾ ਹੈ।
ਮੈਂ ਕਹਿੰਦਾ ਤੁਸੀਂ ਆਣਾ, ਕੋਈ ਗੱਲ ਕਰਨੀ ਆ, ਮੁੱਦਾ ਕਰਨਾ, ਸਾਡੇ ਨਾਲ ਆਓ ਬੈਠੋ ਜੀ ਆਇਆਂ ਨੂੰ, ਅਸੀਂ ਚਾਹ ਵੀ ਪਿਲਾਉਂਦੇ ਹਾਂ, ਪਾਣੀ ਵੀ।
ਲੇਕਿਨ ਇਹ ਆਮ ਆਦਮੀ ਪਾਰਟੀ ਜਦੋਂ ਮੌਕਾ ਹੁੰਦਾ ਉਦੋਂ ਆਪਣਾ ਕੇਸ ਪ੍ਰੋਪਰ ਤਰੀਕੇ ਨਾਲ ਨਹੀਂ ਰੱਖਦੀ ਔਰ ਬਾਅਦ ਦੇ ਵਿੱਚ ਜਿਹੜਾ ਹੈਗਾ ਵਾ ਇਹ ਰਾਜਨੀਤੀ ਕਰਦੀ ਹੈ।
ਪਰ ਜੇ ਇਦਾਂ ਦੀਆਂ ਕਰਤੂਤਾਂ ਕਰੋਗੇ, ਅਸੀਂ ਛਿੱਤਰ ਮਾਰ ਕੇ ਭੇਜਾਂਗੇ। ਔਰ ਮੈਂ ਤੁਹਾਨੂੰ ਚੈਲੰਜ ਕਰਦਾ ਕਿ ਆਓ ਬੈਠੋ, ਇਸ ਮਾਮਲੇ ਤੇ ਡਿਬੇਟ ਕਰੋ, ਕਿਉਂਕਿ ਇਹ ਝੂਠੀਆਂ ਗੱਲਾਂ ਕਰ ਕਰਕੇ ਕਦੋਂ ਤੱਕ ਲੋਕਾਂ ਨੂੰ ਭਰਮਾਵਾਂਗੇ?
ਪੰਜਾਬ ਦੇ ਹਿੱਤਾਂ ਦਾ ਸੌਦਾ ਕੀਤਾ ਤੇ ਕੇਵਲ ਭਾਰਤੀ ਜਨਤਾ ਪਾਰਟੀ ਉਹਦੀ ਰੱਖਿਆ ਕਰਦੀ ਹੈ, ਲੇਕਿਨ ਜੇ ਪੰਜਾਬ ਦਾ ਹਿੱਤਾਂ ਦਾ ਸੌਦਾ ਕੀਤਾ ਤਾਂ ਆਮ ਆਦਮੀ ਪਾਰਟੀ ਨੇ ਕੀਤਾ।
ਸਭ ਕੁ ਪਤਾ ਚੱਲ ਚੁੱਕਿਆ। ਪੱਗ ਖੱਬੇ ਤੋਂ ਨਹੀਂ ਰੱਖਿਆ ਜਾਂਦਾ, ਕਿਤੇ ਮੀਟਿੰਗ ਦੇ ਵਿੱਚ ਤੁਹਾਡੀ ਤਿਆਰੀ ਤੁਹਾਡੀ ਨਹੀਂ ਹੁੰਦੀ ਤੇ ਉਹਦਾ ਨੁਕਸਾਨ ਪੰਜਾਬ ਦੀ ਜਨਤਾ ਭੁਗਤਦੀ ਆ ਤੇ ਤੁਸੀਂ ਦੂਜੇ ਦੇ ਸਿਰ ਪਾਉਂਦੇ ਹੋ।
ਕਿਹਨੇ ਕਿਹਾ ਸੀ ਪੰਜਾਬ ਦੇ ਹਿੱਤਾਂ ਨੂੰ ਅਰਵਿੰਦ ਕੇਜਰੀਵਾਲ ਦੇ ਚਰਨੀ ਰੱਖ ਕੇ ਆਓ? ਕਿਹਨੇ ਕਿਹਾ ਸੀ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਆ ਕੇ ਹੁਣ ਡੀਫੈਕਟੋ ਮੁੱਖ ਮੰਤਰੀ ਬਣੇ? ਇੱਕ ਡੀਫੈਕਟੋ ਮੁੱਖ ਮੰਤਰੀ ਕੇਜਰੀਵਾਲ ਨਹੀਂ ਖਤਮ ਹੋਇਆ ਸੀਗਾ, ਅੱਜ ਡੀਫੈਕਟੋ ਮੁੱਖ ਮੰਤਰੀ ਇੱਕ ਹੋਰ ਆ ਗਿਆ ਸਾਡੇ ਕੋਲ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ।
ਔਰ ਮੈਂ ਤੁਹਾਨੂੰ ਇੱਕ ਤੁਹਾਡੇ ਨਾਲ ਗੱਲ ਕਰਦਾ, ਹੁਣੀ ਇਹ ਸਾਡੇ ਸਾਥੀਆਂ ਨੇ ਗੱਲ ਕਹੀ ਵੀ ਇਹਨਾਂ ਨੂੰ ਤਕਲੀਫ ਇਸ ਪਾਣੀ ਦੀ ਨਹੀਂ, ਇਹਨਾਂ ਨੂੰ ਤਕਲੀਫ ਆ ਪਾਕਿਸਤਾਨ ਦਾ ਜਿਹੜਾ ਪਾਣੀ ਰੋਕਿਆ ਗਿਆ ਨਾ, ਇਹ ਪਾਕਿਸਤਾਨ ਨਾਲ ਰਲ ਕੇ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ।
ਅਸੀਂ ਸਾਰੇ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਮੁੱਖ ਮੰਤਰੀ ਜੋ ਪ੍ਰੈਸ ਨੂੰ ਬਰੀਫ ਕਰ ਰਿਹਾ ਸੀਗਾ ਤੇ ਹੱਥ ਮਾਰ ਕੇ ਮਨੀਸ਼ ਸਿਸੋਦੀਆ ਨੇ ਭਗਵੰਤ ਮਾਨ ਨੂੰ ਪਾਸੇ ਕਰਕੇ ਆਪ ਪ੍ਰੈਸ ਨੂੰ ਬਰੀਫਿੰਗ ਕਰਨ ਲੱਗ ਪਏ।
ਇਹ ਪਾਕਿਸਤਾਨ ਸਪਾਂਸਰਡ ਪਾਰਟੀ ਬਣਦੀ ਜਾ ਰਹੀ ਆ।
ਤੇ ਦੱਸੋ, ਪੰਜਾਬ ਦੇ ਹਿੱਤਾਂ ਨੂੰ ਕੌਣ ਵੇਚ ਰਿਹਾ? ਮੈਂ ਇੱਕ ਵਾਰੀ ਸਪਸ਼ਟ ਕਰ ਦਿਆਂ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰੇਗੀ ਬੀਜੇਪੀ ਪੰਜਾਬ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇਗੀ ਬੀਜੇਪੀ ਪੰਜਾਬ।
ਮੈਂ ਤੁਹਾਨੂੰ ਕੀ ਕਹਿ ਰਿਹਾ, ਪ੍ਰਸ਼ਾਸਨ ਨਾਲ ਰਲਿਆ ਹੋਇਆ ਆ, ਗੇਟ ਬੰਦ ਕਰਤਾ ਇਹਨਾਂ ਨੂੰ, ਰਲ ਕੇ ਨਾਲ ਇਹ ਕੁਝ ਕਰਾ ਰਹੇ ਨੇ।
ਔਰ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂਗਾ ਦੂਜੇ ਸੂਬੇ ਨੂੰ ਵਾਧੂ ਦੇਣ ਵਾਸਤੇ।
ਯਾਰ ਸ਼ਰਮ ਕਰਨੀ ਚਾਹੀਦੀ ਹੈ ਤੁਹਾਡੀ। ਸਾਢੇ ਤਿੰਨ ਸਾਲ ਤੋਂ ਸਰਕਾਰ, ਆਪਣੀ ਅਚੀਵਮੈਂਟ ਦੱਸੋ ਨਾ।
ਔਰ ਇਹ ਸਰਕਾਰ ਦੀ ਨਲਾਇਕੀ ਹੈ ਕਿ ਅੱਜ ਇਹ ਸਥਿਤੀ ਪੈਦਾ ਹੋਈ ਹੈ।
ਤੁਸੀਂ ਗੇਟ ਬੰਦ ਕਰਕੇ ਬੀਜੇਪੀ ਵਾਲਿਆਂ ਨੂੰ ਅੰਦਰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਬੀਜੇਪੀ ਵਾਲਾ ਵਰਕਰ ਰੁਕਣ ਵਾਲਾ ਨਹੀਂ।
ਸਰ, ਇੱਕ ਦਫ਼ਤਰ ਦੇ ਅੱਗੇ ਜਿਹੜਾ ਪੁਤਲਾ ਫੂਕ ਗਏ ਆ, ਇਹਨੂੰ ਦੇਖਦੇ ਕਿਵੇਂ ਦੇਖਦੇ ਹੋ ਜੀ?
ਇੱਟ ਦਾ ਜਵਾਬ ਪੱਥਰ ਨਾਲ, ਨਹੀਂ ਮੰਨੋਗੇ ਤਾਂ ਛਿੱਤਰ ਮਾਰ ਕੇ ਭਜਾਵਾਂਗੇ।
ਇਹ ਕੇਵਲ ਔਰ ਕੇਵਲ ਰਾਜਨੀਤੀ ਕਰਦੇ ਨੇ। ਜਦੋਂ ਵਿਹਲਾ ਹੁੰਦਾ, ਜਿੱਥੇ ਆਪਣਾ ਕੇਸ ਪਲੀਡ ਕਰਨਾ ਹੁੰਦਾ, ਉੱਥੇ ਇਹਨਾਂ ਨੂੰ ਪਲੀਡ ਕਰਨਾ ਨਹੀਂ ਆਉਂਦਾ, ਕਰਦੇ ਨਹੀਂ, ਨਲਾਇਕਾਂ ਦਾ ਟੋਲਾ। ਔਰ ਜਦੋਂ ਫੈਸਲੇ ਐਡਵਰਸ ਆ ਜਾਂਦੇ ਨੇ ਤੇ ਫਿਰ ਤਮਾਸ਼ਬੀਨੀ ਕਰਦੇ ਨੇ। ਬਿਹਤਰ ਸੀਗਾ ਇੱਥੇ ਆਉਣ ਦੀ ਬਜਾਏ ਭਗਵੰਤ ਮਾਨ ਦੀ ਕੋਠੀ ਜਾ ਕੇ ਭਗਵੰਤ ਮਾਨ ਦਾ ਫੂਕਲਾ ਪੁਤਲਾ ਫੂਕ ਦੇ ਕਿ ਤੂੰ ਪੰਜਾਬ ਦਾ ਸੌਦਾ ਕੀਤਾ, ਪੰਜਾਬ ਦਾ ਬਰਬਾਦੀ ਵੱਲ ਲੈ ਕੇ ਗਿਆ ਮੈਂ। ਜੇ ਪੰਜਾਬੀਅਤ ਦੀ ਮਾਸਾ ਵੀ ਗੈਰੀਅਤ ਹੈਗੀ ਹੈ ਤੇ ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ ਕਹਾਂਗਾ, ਜਾਓ ਸਾਰੇ ਇਕੱਠੇ ਹੋ ਕੇ ਸੀਐਮ ਮਾਨ ਦੀ ਕੋਠੀ ਦੇ ਉੱਤੇ ਉਹਦਾ ਪੁਤਲਾ ਫੂਕੋ ਜਿਹੜਾ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਪਾਇਆ। ਲੇਕਿਨ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਤੁਸੀਂ ਇੱਥੇ ਆ ਗਏ ਹੋ। ਭਾਰਤੀ ਜਨਤਾ ਪਾਰਟੀ ਬੜੀ ਸਪਸ਼ਟ ਕਰਦੀ ਹੈ।
ਨਹੀਂ ਦੇਖਦੇ ਹੋ ਕਿਵੇਂ ਪੁਲਿਸ ਪਰ ਪੁਲਿਸ ਨੇ ਤੁਹਾਨੂੰ ਪ੍ਰੋਟੈਕਟ ਕੀਤਾ ਜੀ?
ਕਾਹਦਾ ਪ੍ਰੋਟੈਕਟ ਕੀਤਾ ਸਾਡੇ? ਉਹ ਤੇ ਉਹਨਾਂ ਨੂੰ ਇੱਥੇ ਆਣ ਕਿਉਂ ਦਿੱਤਾ? ਤਮਾਸ਼ਬੀਨੀ ਕਰਨੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੋਣ ਵਾਲਾ। ਪੰਜਾਬ ਦੇ ਹਿੱਤਾਂ ਦੀ ਰਾਖੀ ਸਾਨੂੰ ਸਾਰੇ ਪੰਜਾਬੀਆਂ ਨੂੰ ਰਲ ਕੇ ਕਰਨੀ ਪਏਗੀ। ਇਹ ਆਮ ਆਦਮੀ ਪਾਰਟੀ ਦੇ ਵੱਸ ਦਾ ਰੋਗ ਨਹੀਂ ਹੈਗਾ।
ਦੇ ਗੁੰਡੇ ਸ਼ਰਾਬਾਂ ਪੀ ਗਏ, ਜਿਨ੍ਹਾਂ ਦਾ ਸੀਐਮ ਸ਼ਰਾਬੀ ਏ ਔਰ ਉਹਨਾਂ ਦੇ ਵਰਕਰ ਵੀ ਅੱਗੋਂ ਉਹਨਾਂ ਦੇ ਸ਼ਰਾਬੀ।
ਸੀਗਾ ਕਿ ਜਦੋਂ ਸਾਡਾ ਮੁੱਖ ਮੰਤਰੀ ਪ੍ਰੈਸ ਨੂੰ ਬਰੀਫ ਕਰ ਰਿਹਾ ਤਾਂ ਉਹਨੂੰ ਧੱਕਾ ਮਾਰ ਕੇ ਪਿੱਛੇ ਕਰਕੇ ਆਪ ਪ੍ਰੈਸ ਨੂੰ ਬਰੀਫਿੰਗ ਕੀਤੀ। ਕਿਹਨੇ ਸੌਦਾ ਕੀਤਾ ਪੰਜਾਬੀਆਂ ਦਾ?
ਔਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਦੇ ਪਾਣੀ ਦੇ ਵਿੱਚ ਜੇ ਗੱਲ ਇਹਦੇ ਉਹ ਨਹੀਂ ਕਰਨਾ ਹੈ, ਇਹ ਜਿਹੜਾ ਸਿਰਫ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ ਉਹਦੇ ਕਰਕੇ ਆਏ ਨੇ।
ਕਿਹਨੇ ਸੌਦਾ ਕੀਤਾ ਪੰਜਾਬੀਅਤ ਦਾ? ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਬਿਲਕੁਲ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ
ਸ਼ਰਮ ਆਣੀ ਚਾਹੀਦੀ ਇਹਨਾਂ ਗੁੰਡਿਆਂ ਨੂੰ, ਇਹ ਦੇਸ਼ ਦੇ ਗਦਾਰਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਪੰਜਾਬ ਨੇ, ਜੇ ਸਾਡੇ ਦੇਸ਼ ਨੇ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਤੇ ਇਹਨਾਂ ਨੂੰ ਤਕਲੀਫ ਕਿਉਂ ਹੈ?
ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ।
ਇਹ ਪਾਣੀ ਜਿਹੜਾ ਪਾਕਿਸਤਾਨ ਦਾ ਬੰਦ ਉਹਨੂੰ ਖੁਲਵਾਉਣਾ ਚਾਹੁੰਦੇ ਨੇ ਔਰ ਭਾਰਤੀ ਜਨਤਾ ਪਾਰਟੀ ਡਟ ਕੇ ਇਹਨਾਂ ਗੁੰਡਿਆਂ ਦਾ ਵਿਰੋਧ ਕਰੇਗੀ ਔਰ ਮੁਕਾਬਲਾ ਵੀ ਕਰੇਗੀ।
ਹਾਂ, ਬੋਲੋ ਕੀ ਬੋਲਣਾ?
ਸਰ, ਹਾਂਜੀ ਸਰ, ਜਿਹੜਾ ਪ੍ਰੋਟੈਸਟ ਕੀਤਾ ਆਮ ਆਦਮੀ ਪਾਰਟੀ ਨੇ, ਪੁਤਲਾ ਫੂਕਿਆ ਔਰ ਪੁਲਿਸ ਨੇ ਕਿਸ ਤਰ੍ਹਾਂ ਦਾ ਪ੍ਰੋਟੈਸਟ
ਹਾਂ।
ਆਮੋ ਸਾਹਮਣੇ ਸਰ?
ਸਾਡਾ ਪੋਜ਼ਿਟਿਵ ਵਿਊ ਹੋਏ ਸੀ, ਦੋਨੋਂ ਸ਼- ਦੋਨਾਂ ਨੂੰ ਲੜਨ ਤੋਂ ਰੋਕਣਾ ਹੁੰਦਾ, ਸਾਡੀ ਡਿਊਟੀ ਪੋਜ਼ਿਟਿਵ ਹੈ ਜੀ। ਲੋਕਤੰਤਰ ਆ, ਪ੍ਰੋਟੈਸਟ ਕਰਨ ਵਾਲੇ ਵੀ ਕਰ ਸਕਦੇ ਆ, ਦੂਜੇ ਵੀ ਕਰ ਸਕਦੇ ਆ। ਠੀਕ ਹੈ ਜੀ, ਓਕੇ।
ਤੇ ਲੱਗਦਾ ਪੁਲਿਸ ਨਾਲ ਹੁੰਦੀ ਮਾਹੌਲ ਖਰਾਬ ਹੋ ਸਕਦਾ, ਕਿਉਂਕਿ ਆਮੋ ਸਾਹਮਣੇ ਹੋਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਵੀਰੇ, ਪੁਲਿਸ ਤਾਂ ਆਉਣੀ ਹੀ ਆਉਣੀ ਆ, ਮਾਹੌਲ ਕਿਵੇਂ ਖਰਾਬ ਹੋ ਜਾਊਗਾ?
ਜੀ।
ਅਸੀਂ ਐਵੇਂ ਬੈਠੇ ਆ।
ਜੀ।
Thank you.
Okay ਜੀ।